ਮੇਰਾ ਨਾਮ ਸ਼ਿਵਮ ਕੁਮਾਰ ਹੈ। ਮੈਂ Government Senior Secondary Smart School Bhadson ਵਿੱਚ ਪੜ੍ਹਦਾ ਹਾਂ। ਰੋਜ਼ ਦੀ ਤਰ੍ਹਾਂ ਮੈਂ ਆਪਣੇ ਸਕੂਲ ਵਿੱਚ ਕੱਲ੍ਹ ਗਿਆ ਸੀ ਅਤੇ ਉੱਥੇ ਮੈਂ ਤੀਜੇ ਪੀਰੀਅਡ ਵਿੱਚ ਜਦ ਕਿ ਕੋਈ ਮੈਡਮ ਮੌਜੂਦ ਨਹੀਂ ਸੀ, ਮੈਨੂੰ ਇੱਕ ਕਰਨ ਨਾਮ ਦੇ ਮੁੰਡੇ ਨੇ ਬੁਲਾਇਆ ਅਤੇ ਕਿਹਾ ਕਿ ਤੇਰੇ ਨਾਲ ਕੋਈ ਗੱਲ ਕਰਨੀ ਹੈ। ਅਤੇ ਜਦ ਮੈਂ ਬਾਹਰ ਗਿਆ, ਉਹਨੂੰ ਮੈਂ ਕਿਹਾ ਵੀ ਕੀ ਗੱਲ ਹੈ? ਉਸਨੇ ਕਿਹਾ ਕਿ ਮੈਨੂੰ ਬਾਥਰੂਮ ਦਾ ਪ੍ਰੈਸ਼ਰ ਪਿਆ ਹੈ, ਆਪਾਂ ਉੱਥੇ ਜਾ ਕੇ ਹੀ ਗੱਲ ਕਰਾਂਗੇ। ਜਦ ਮੈਂ ਉੱਥੇ ਗਿਆ ਅਤੇ ਉੱਥੋਂ ਪਿੱਛੋਂ ਦਸ ਬਾਰਾਂ ਮੁੰਡੇ ਆਏ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੇਰੀ ਰਤਨ ਨਾਲ ਕੀ ਗੱਲ ਹੈ? ਰਤਨ ਇੱਕ ਮੇਰੀ ਕਲਾਸ ਵਿੱਚ ਪੜ੍ਹਦੀ ਹੈ, ਉਹ ਮੇਰੀ ਕਲਾਸ ਵਿੱਚ ਪੜ੍ਹਦੀ ਹੈ ਅਤੇ ਉਹਨਾਂ ਨੇ ਕਿਹਾ, ਉਹਨਾਂ ਨੇ ਇਸੇ ਗੱਲ ਤੋਂ ਬਹਾਨੇ ਬਣਾ ਕੇ ਅਤੇ ਮੇਰੇ ਨਾਲ ਲੜਾਈ ਸ਼ੁਰੂ ਕਰ ਦਿੱਤੀ। ਅਤੇ ਜਦ ਮੈਂ ਸਕੂਲ ਮੈਨੇਜਮੈਂਟ ਕੋਲ ਗਿਆ, ਮੇਰੀ ਉਹਨਾਂ ਨੇ ਕੁਛ ਨਹੀਂ ਸੁਣੀ ਅਤੇ ਉਹਨਾਂ ਨੂੰ ਜਦ ਮੈਂ ਕਿਹਾ ਕਿ ਮੇਰੇ ਪਾਪਾ ਨੂੰ ਫੋਨ ਕਰ ਦਿਉ, ਉਹਨਾਂ ਨੇ ਇਹ ਵੀ ਮੇਰੀ ਗੱਲ ਨਹੀਂ ਸੁਣੀ ਅਤੇ ਉਹਨਾਂ ਨੇ ਕਿਹਾ ਵੀ ਇਹ ਗੱਲ ਨੂੰ ਇੱਥੇ ਹੀ ਦੱਬ ਦਾਂਗੇ। ਜਿਹੜਾ ਕਿ ਰਾਜਵੀਰ ਅਤੇ ਇੱਕ ਹਰਿੰਦਰ ਮਾਸਟਰ, ਜੋ ਕਿ ਮੇਰੇ ਸਕੂਲ ਵਿੱਚ ਸਰ ਹੈ, ਇਹ ਸਾਰਾ ਕੁਛ ਉਹਦੇ ਸਿਰ 'ਤੇ ਹੁੰਦਾ ਹੈ। ਇਹ ਪਹਿਲਾਂ ਵੀ ਮੇਰੇ ਉੱਤੇ ਜਾਨਲੇਵਾ ਹਮਲਾ ਕਰ ਚੁੱਕੇ ਹਨ। ਮੈਨੂੰ ਇਹਨਾਂ ਤੋਂ ਖਤਰਾ ਹੈ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ, ਕੀ ਦਿੱਕਤ ਹੋਈ ਹੈ ਤੁਹਾਨੂੰ?
ਦਿੱਕਤ ਮੇਰਾ ਬੇਟਾ ਜੀ, ਮੈਂ ਪਿੰਡ ਭਾਦਸੋਂ ਤੋਂ ਬਿਲੋਂਗ ਕਰਦਾ ਜੀ। ਮੇਰਾ ਬੇਟਾ ਮੈਡੀਕਲ ਸਟੂਡੈਂਟ ਪਲੱਸ ਵਨ ਦਾ ਵਿਦਿਆਰਥੀ ਹੈ ਜੀ। ਰੋਜ਼ ਦੀ ਤਰ੍ਹਾਂ ਹੀ ਕੱਲ੍ਹ ਉਹ ਸਕੂਲ ਗਿਆ ਸੀ ਜੀ ਤੇ ਅੱਠ ਦਸ ਮੁੰਡਿਆਂ ਨੇ ਤਕਰੀਬਨ ਇਹਨੂੰ ਕਲਾਸ ਦੇ ਵਿੱਚੋਂ ਅੰਦਰੋਂ ਬੁਲਾ ਕੇ ਮੇਰੇ ਬੱਚੇ ਦੀ ਕੁੱਟਮਾਰ ਕਰੀ। ਕੁੱਟਮਾਰ ਕਰਨ ਦਾ ਕਾਰਨ, ਅੱਜ ਤੋਂ ਤਕਰੀਬਨ ਦੋ ਮਹੀਨੇ ਤਿੰਨ ਮਹੀਨੇ ਪਹਿਲਾਂ ਉੱਥੇ ਇੱਕ ਹਰਿੰਦਰ ਸਰ ਹੈ ਜੀ, ਕੰਪਿਊਟਰ ਟੀਚਰ ਹੈ। ਉਸ ਬੰਦੇ ਨੇ, ਉਸ ਬੰਦੇ ਦੇ ਮੁੰਡੇ ਨੇ, ਉਹਦਾ ਮੁੰਡਾ ਵੀ ਉੱਥੇ ਇੱਕ ਆਰਟਸ ਦਾ ਗਿਆਰ੍ਹਵੀਂ ਦਾ ਸਟੂਡੈਂਟ ਹੈ। ਉਹਦਾ ਮਤਲਬ ਦਬਾ ਦਬਾ ਇੰਨਾ ਜ਼ਿਆਦਾ ਬਣਿਆ ਹੋਇਆ ਜੀ ਸਕੂਲ ਦੇ ਵਿੱਚ, ਮਤਲਬ ਉਹ ਇਹ ਗੱਲ ਕਹਿੰਦਾ ਵੀ ਮੇਰਾ ਬਾਪ ਟੀਚਰ ਹੈ, ਸਾਰੇ ਮੇਰੇ ਗੁਲਾਮ ਬਣ ਕੇ ਰਹੋ। ਉਹ ਬੱਚੇ ਨਾਲ ਇਹਦੇ ਨਾਲ ਕਿਤੇ ਤੂੰ ਤੂੰ ਮੈਂ ਮੈਂ ਬਹਿਸ ਕਰੀ ਜੀ ਅੱਜ ਤੋਂ ਤਕਰੀਬਨ ਢਾਈ ਤਿੰਨ ਮਹੀਨੇ ਪਹਿਲਾਂ। ਚਲੋ ਉਹ ਰੌਲਾ ਰੱਪਾ, ਇਹਨਾਂ ਦੀ ਲੜਾਈ ਹੋਈ ਬੱਚਿਆਂ ਦੀ, ਮੇਰੀ ਹੋਈ, ਉਹਦੇ ਨਾਲ ਹੋਈ, ਮੁੰਡੇ ਨਾਲ। ਇਹਨਾਂ ਨੇ ਜੀ ਉਹ ਉੱਥੇ ਮੈਨੂੰ ਪ੍ਰੈਸ਼ਰਾਈਜ਼ ਕਰਕੇ ਸਕੂਲ ਦੇ ਵਿੱਚ ਦੱਬਤਾ ਜੀ ਸਾਰਾ ਕੁਝ। ਅਸੀਂ ਤੁਹਾਡੇ ਬੱਚੇ ਦਾ ਨਾਂ ਕੱਢ ਦਾਂਗੇ, ਤੁਹਾਡੇ ਬੱਚੇ ਦਾ ਭਵਿੱਖ ਖਰਾਬ ਹੋ ਜਾਊਗਾ। ਚਲੋ ਜੀ, ਮੈਂ ਕਿਸੇ ਲੜਾਈ ਝਗੜੇ 'ਚ ਪੈਣਾ ਨਹੀਂ ਚਾਹੁੰਦਾ ਸੀਗਾ। ਮੈਂ ਆਪਣੇ ਬੱਚੇ ਦੇ ਸੇਫ ਭਵਿੱਖ ਨੂੰ ਦੇਖਦਾ ਹੋਇਆ ਮੈਂ ਇਹ ਸੋਚੀ ਵੀ ਚਲੋ ਵੀ ਇਹਨੂੰ ਲੜਾਈ ਨੂੰ ਇੱਥੇ ਹੀ ਮੁਕਾ ਦਿਓ। ਉਸ ਤੋਂ ਬਾਅਦ then again ਉਹ ਮੁੰਡੇ ਨੇ ਜੀ, ਜਿਹੜਾ ਰਾਜਵੀਰ ਸਿੰਘ ਹੈ, ਉਸ ਮੁੰਡੇ ਨੇ ਮੇਰੇ ਮੁੰਡੇ ਨੂੰ ਫੇਰ ਵੀ ਧਮਕੀਆਂ ਦੇਣੀਆਂ ਸਟਾਰਟ ਹੀ ਰੱਖੀਆਂ। ਤੋਂ ਤਕਰੀਬਨ ਹਫਤਾ ਦਸ ਦਿਨ ਪਹਿਲਾਂ ਮੇਰਾ ਮੁੰਡਾ ਜਦ ਸਕੂਲ ਦੇ ਵਿੱਚ ਗਿਆ ਹੈ, ਰਾਜਵੀਰ ਸਿੰਘ ਇਹਦਾ ਹਰਿੰਦਰ ਮਾਸਟਰ ਦਾ ਮੁੰਡਾ, ਉਹਨੇ ਫੇਰ ਕਹੀ ਆ ਵੀ ਸ਼ਿਵਮ, ਹੁਣ ਤੈਨੂੰ ਅਸੀਂ ਚੱਕਾਂਗੇ। ਮੈਂ ਫੇਰ ਉਸ ਤੋਂ ਬਾਅਦ ਗੁਰਪ੍ਰੀਤ ਨੂੰ ਇਹ ਗੱਲ ਕਹੀ ਵੀ ਸਰ, ਇਹ ਦੁਬਾਰਾ ਫੇਰ ਗੱਲ ਹੋਈ ਹੈ, ਪਰ ਰਿਸਪੌਂਸਿਬਿਲਟੀ ਗੁਰਪ੍ਰੀਤ ਦੀ ਸੀ ਸਾਰੀ ਮੇਰੇ ਨਾਲ। ਉਹ ਕਹਿੰਦਾ, ਸਰ, ਤੁਸੀਂ ਬਿਲਕੁਲ ਚਿੰਤਾ ਨਾ ਕਰੋ, ਮੇਰੇ ਭਰੋਸੇ ਮੁੰਡੇ ਨੂੰ ਛੱਡ ਦਿਆ ਕਰੋ, ਜੇ ਕੋਈ ਵੀ ਗੱਲ ਹੈ। ਉਹਨੇ ਮੇਰੇ ਬੇਟੇ ਨੂੰ ਇਹ ਗੱਲ ਕਹੀ ਸੀ ਵੀ ਤੂੰ ਮੈਨੂੰ ਆ ਕੇ ਮਿਲ। ਪਰ ਕੱਲ ਜਦ ਮੇਰਾ ਬੱਚਾ ਗਿਆ ਜੀ ਸਕੂਲ ਦੇ ਵਿੱਚ, ਟੀਚਰ ਉੱਥੇ ਹਾਜ਼ਰ ਨਹੀਂ ਸੀਗੇ। ਇਹਨੂੰ ਇੱਕ ਕਰਨ ਨਾਮ ਦਾ ਮੁੰਡਾ ਉੱਥੇ ਬੁਲਾਉਣ ਆਇਆ। ਮੁੰਡਾ ਬੁਲਾ ਕੇ ਬਾਹਰ ਲੈ ਗਿਆ। ਇਹਨੂੰ ਇਹ ਗੱਲ ਕਹਿੰਦਾ ਵੀ ਬਾਹਰ ਆ ਮਾੜਾ ਜਿਹਾ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ। ਜਦ ਇਹ ਮੇਰਾ ਮੁੰਡਾ ਕਲਾਸ ਤੋਂ ਬਾਹਰ ਨਿਕਲਿਆ ਜੀ, ਉਹਨੇ ਇਹ ਗੱਲ ਦਾ ਬਹਾਨਾ ਲਾਇਆ ਵੀ ਮੈਨੂੰ ਯਾਰ ਪ੍ਰੈਸ਼ਰ ਬਹੁਤ ਪਿਆ ਹੋਇਆ, ਬਾਥਰੂਮ ਜਾਣਾ ਮੈਂ, ਤੂੰ ਆ ਜਾ ਬਾਥਰੂਮ 'ਚ ਆ ਜਾ, ਉੱਥੇ ਹੀ ਗੱਲ ਕਰਦੇ ਆ। ਇਹਨੂੰ ਬਾਥਰੂਮ 'ਚ ਧੋਖੇ ਨਾਲ ਲਿਜਾ ਕੇ ਜੀ, ਧੋਖਾਧੜੀ ਇਹਦੇ ਨਾਲ ਕਰਕੇ ਅੰਦਰ ਲਿਜਾ ਕੇ ਪਿੱਛੋਂ ਤਕਰੀਬਨ ਅੱਠ ਦਸ ਮੁੰਡੇ, ਜਿਵੇਂ ਮੇਰੇ ਬੱਚੇ ਨੇ ਮੈਨੂੰ ਦੱਸਿਆ, ਆਏ। ਆਉਣ ਤੋਂ ਬਾਅਦ ਜਿਨ੍ਹਾਂ ਦੇ ਵਿੱਚ ਹੁਸਨ ਉਰਫ ਜੱਸਾ ਗੁੱਜਰ ਕੋਈ ਬਹਿਲਪੁਰ ਦਾ ਜੀ, ਇੱਕ ਸੁਖਜੀਤ ਹੈ ਕੋਈ ਮੁੰਡਾ, ਇੱਕ ਕੋਈ ਰਣਵੀਰ ਸਿੰਘ ਹੈ ਰਾਮਗੜ੍ਹ ਦਾ। ਅਸੀਂ ਮਤਲਬ ਕਿ ਉਹਨਾਂ ਨੂੰ ਬਾਈ ਟੋਟਲ ਐਡਰੈਸ ਨਹੀਂ ਸਾਨੂੰ ਉਹਨਾਂ ਦਾ ਪਤਾ।
ਉਹਨਾਂ ਨੇ ਕੁੱਟਮਾਰ ਕੀਤੀ ਹੈ?
ਉਹਨਾਂ ਨੇ ਮੇਰੇ ਬੱਚੇ ਨਾਲ ਕੁੱਟਮਾਰ ਕਰੀ ਜੀ। ਇੱਕ ਪਿੱਛੋਂ ਲੰਬਾ ਜਿਹਾ ਮੁੰਡਾ ਕੋਈ ਆਇਆ ਜੀ, ਇਹ ਨਹੀਂ ਜਾਣਦਾ ਉਹਨੂੰ ਕੌਣ ਸੀ ਕੌਣ ਨਹੀਂ, ਉਹਨੇ ਆ ਕੇ ਧੱਕਾ ਮਾਰਿਆ ਜੀ, ਮੇਰਾ ਮੁੰਡਾ ਪਿੱਛੇ ਨੂੰ ਗਿਰ ਗਿਆ ਜਾ ਕੇ, ਪਿੱਛੇ ਨੂੰ ਗਿਰਿਆ ਗਿਆ। ਜੱਸਾ ਹੁਸਨ ਹੈ ਜਿਹੜਾ, ਉਹ ਮੁੰਡਾ ਮੇਰੇ ਇੱਧਰਲੇ ਪਾਸੇ, ਉਹ ਮੁੰਡੇ ਦੇ ਇੱਧਰਲੇ ਪਾਸੇ, ਉਹਨੇ ਥੱਪੜ ਮਾਰਨੇ ਸ਼ੁਰੂ ਕਰਤੇ, ਢਿੱਡ 'ਚ ਮੁੱਕੇ ਮਾਰਨੇ ਸ਼ੁਰੂ ਕਰਤੇ। ਜਿਹੜਾ ਮੁੰਡਾ ਕੋਈ ਰਣਵੀਰ ਸੀ, ਉਹਨੇ ਇੱਥੋਂ ਗਲ ਨੱਪ ਲਿਆ ਮੇਰੇ ਬੱਚੇ ਦਾ। ਗਲ ਤੇ ਨਿਸ਼ਾਨ ਵੀ ਨੇ ਜੀ ਮੇਰੇ ਬੱਚੇ ਦੇ, ਮੈਂ ਤੁਹਾਨੂੰ ਦਿਖਾਉਣਾ। ਆਹ ਗਲ ਨੱਪਣ ਤੋਂ ਬਾਅਦ, ਉਸ ਤੋਂ ਬਾਅਦ ਇੱਕ ਮੁੰਡਾ ਹੋਰ ਆ ਉੱਥੇ ਕੋਈ ਸੁਖਜੋਤ ਜਾਂ ਸੁਖਵਿੰਦਰ ਕੀ ਨਾਂ ਆ ਉਹਦਾ, ਮੈਂ ਨਾਂ ਕੋਈ ਕਨਫਰਮ ਨਹੀਂ ਹੈ। ਉਸ ਮੁੰਡੇ ਨੇ ਝਾੜੂ ਚੱਕ ਕੇ ਜੀ ਪੁੱਠਾ ਕਰਕੇ ਮੇਰੇ ਮੁੰਡੇ ਦੇ ਇੱਥੇ ਮਾਰਨੇ ਸ਼ੁਰੂ ਕਰਤੇ। ਇਹਨੇ ਜਦ ਜੱਸੇ ਵਾਲੇ ਪਾਸਿਓਂ ਆਪਣੀ ਬਾਂਹ, ਸੱਜੀ ਬਾਂਹ ਇਹਦੀ ਜੱਸੇ ਵਾਲੇ ਪਾਸੇ ਥੱਲੇ ਦੀ, ਇਹਨੇ ਕੱਢ ਲਈ ਆਪਣੀ ਬਾਂਹ ਹਿੰਮਤ ਜੀ ਕਰਕੇ। ਇਹਨੇ ਹੱਥ ਰੱਖਣ ਦੀ ਕੋਸ਼ਿਸ਼ ਕਰੀ, ਹੱਥ ਦੇ ਵਿੱਚ ਝਾੜੂ ਮਾਰੇ ਕਈ ਇਹਨੇ।
ਸੱਟਾਂ ਮਾਰੀਆਂ? ਕਾਰਨ ਕੀ, ਕੋਈ ਦੁਸ਼ਮਣੀ ਚੱਲਦੀ ਹੈ?
ਸੱਟਾਂ ਮਾਰੀਆਂ ਜੀ। ਦੁਸ਼ਮਣੀ ਕੋਈ ਨਹੀਂ ਇਸ ਬੱਚੇ ਦੀ, ਮੇਰੀ ਬੱਚੇ ਦੀ ਕਿਸੇ ਨਾਲ ਕੋਈ ਦੁਸ਼ਮਣੀ ਰੰਜਿਸ਼ ਕੋਈ ਨਹੀਂ ਹੈ ਜੀ ਸਕੂਲ ਦੇ ਵਿੱਚ।
ਜਿਹੜੇ ਬੱਚਿਆਂ ਨੇ ਕੁੱਟਿਆ ਉਹ ਵੀ ਉੱਥੇ?
ਜਿਹੜੇ ਬੱਚਿਆਂ ਨੇ ਕੁੱਟਿਆ ਜੀ, ਉਸੇ ਸਕੂਲ ਦੇ ਵਿੱਚ ਗਿਆਰ੍ਹਵੀਂ ਦੇ ਵਿਦਿਆਰਥੀ ਨੇ ਉਹ।
ਕਿਹੜਾ ਸਕੂਲ ਹੈ ਜੀ ਸਕੂਲ ਦਾ?
ਸੀਨੀਅਰ ਸੈਕੰਡਰੀ ਸਕੂਲ ਭਾਦਸੋਂ, ਬੜਾ ਸਕੂਲ ਹੈ ਜੀ ਭਾਦਸੋਂ ਦੇ ਵਿੱਚ। ਉੱਥੇ ਵੀ ਮਾਹੌਲ ਇਹ ਹੈ ਵੀ ਉਹ ਟੀਚਰ ਨੇ ਜਿਹੜੇ ਹਰਿੰਦਰ ਸਿੰਘ ਤੇ ਇੱਕ ਅਹ, ਗੁਰਪ੍ਰੀਤ ਸਿੰਘ, ਉਹਨਾਂ ਨੇ ਦੋਹਾਂ ਨੇ ਮੈਨੂੰ ਭਰੋਸੇ 'ਚ ਲੈ ਕੇ ਪਹਿਲਾਂ ਤਾਂ ਅੰਦਰ ਬੈਠ ਕੇ ਮੈਨੂੰ ਦਬਾਅ ਪਾ ਕੇ ਸਮਝੌਤਾ ਕਰਾਇਆ, ਹੁਣ ਭਰੋਸੇ 'ਚ ਲੈ ਕੇ ਉਹਨਾਂ ਨੇ ਮੇਰਾ ਮੁੰਡਾ ਕੁਟਾਇਆ ਜੀ। ਮੈਂ ਮੁੰਡਾ ਹਸਪਤਾਲ ਦੇ ਵਿੱਚ ਕੱਲ੍ਹ ਦਾ ਮੇਰਾ ਦਾਖਲ ਹੈ ਜੀ, ਐਮ ਐਲ ਆਰ ਕੱਟੀ ਹੋਈ ਹੈ, ਠੀਕ ਹੈ ਜੀ।
ਹੁਣ ਮੁੰਡਾ ਕਿੱਥੇ ਹੈ ਜੀ?
ਮੇਰਾ ਬੱਚਾ ਦਾਖਲ ਹੈ, ਟੈਸਟ ਉਹਦੇ ਹੋ ਰਹੇ ਨੇ ਸਾਰੇ। ਵਾਰਡ ਨੰਬਰ ਤਿੰਨ, ਬੈੱਡ ਨੰਬਰ ਚੌਵੀ ਦੇ ਵਿੱਚ ਦਾਖਲ ਹੈ ਜੀ ਇਸ ਟਾਈਮ ਮੁੰਡਾ। ਮੁੰਡੇ ਦੀ ਪੁਲਿਸ ਕੰਪਲੇਂਟ ਕੱਲ੍ਹ ਮੈਂ ਉੱਥੇ ਹਸਪਤਾਲ ਦੇ ਵਿੱਚੋਂ ਐਮ ਐਲ ਆਰ ਕਟਾ ਕੇ ਜੀ ਉਹਨਾਂ ਨੂੰ ਦੇ ਕੇ ਆਇਆ।
ਕੋਈ ਪੁਲਿਸ ਕੰਪਲੇਂਟ ਕੋਈ ਵਗੈਰਾ?
ਉਹਨਾਂ ਨੇ ਇਹ ਗੱਲ ਕਹੀ ਹੈ ਵੀ ਉਹਨਾਂ ਨੇ ਮੈਨੂੰ ਹਰਭਜਨ ਸਿੰਘ ਐਸਆਈ ਨੇ ਜੀ ਕੋਈ, ਉਹਨਾਂ ਦਾ ਨੰਬਰ ਦਿੱਤਾ ਵੀ ਹਰਭਜਨ ਸਿੰਘ ਤੁਹਾਡੇ ਕੋਲੇ ਬਿਆਨ ਲੈਣ ਆਉਣਗੇ। ਹਜੇ ਤੱਕ ਇੱਥੇ ਕੋਈ ਬਿਆਨ ਲੈਣ ਨਹੀਂ ਪਹੁੰਚਿਆ ਜੀ। ਹਰਭਜਨ ਸਿੰਘ ਜੀ ਆ ਮੇਰੇ ਕੋਲੇ ਜਦ ਨੰਬਰ ਆਇਆ, ਮੈਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੀ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਰੇਡ ਕਰ ਰਹੇ ਹਾਂ, ਰੇਡ ਕਰਕੇ ਮੁੰਡਿਆਂ ਨੂੰ ਚੱਕਾਂਗੇ, ਮੁੰਡਿਆਂ ਨੂੰ ਅਸੀਂ ਮੁੰਡੇ ਅਸੀਂ ਆ ਕੇ ਬਿਆਨ ਲੈ ਕੇ ਜਾਂਦੇ ਹਾਂ।
ਇਹ ਸਾਡੇ ਕੋਲੇ ਅਹ, ਹਸਪਤਾਲ ਤੋਂ ਇੱਕ ਇੰਟੀਮੇਸ਼ਨ ਆਈ ਸੀ ਵੀ ਇੱਕ ਬੱਚਾ ਸ਼ਿਵਮ ਹੈ ਜਿਹੜਾ ਪਲੱਸ ਵਨ ਚ ਇੱਥੇ ਕਲਾਸ ਚ ਪੜ੍ਹਦਾ ਗਵਰਨਮੈਂਟ ਸਕੂਲ ਚ, ਵੀ ਉਹਨੂੰ ਕੁਝ ਬੱਚਿਆਂ ਨੇ ਨਾ ਪਲੱਸ ਵਨ ਦੇ ਨੇ ਕੁੱਟਿਆ।
ਹੂੰ।
ਉਹ ਇੱਥੋਂ ਰੈਫਰ ਕਰਤਾ ਸੀ ਪਟਿਆਲੇ, ਉੱਥੇ ਐਸਆਈ ਹਰਭਜਨ ਸਿੰਘ ਬਿਆਨ ਲਿਖਣ ਗਏ ਹੋਏ ਨੇ। ਜੋ ਵੀ ਉਹਨੇ ਬਿਆਨ ਲਿਖਾਇਆ, ਉਹਦੇ ਮੁਤਾਬਕ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਉਹਦੇ ਵਿੱਚ ਇੱਕ ਟੀਚਰ ਦੇ ਬੱਚੇ ਦਾ ਵੀ ਮਤਲਬ ਆ ਰਿਹਾ ਨਾਮ ਕਿ ਟੀਚਰ ਦਾ ਜਿਹੜਾ ਬੇਟਾ ਹੈਗਾ, ਉਹ ਵੀ ਕੁੱਟਮਾਰ ਦੇ ਵਿੱਚ ਸ਼ਾਮਲ ਹੈ।
ਉਹ ਬਿਆਨ ਜਿ- ਜਿਸ ਤਰ੍ਹਾਂ ਵੀ ਬਿਆਨ ਦਊਗਾ, ਉਹਦੇ ਬ- ਬਿਆਨ ਦੇ ਅਕੋਰਡਿੰਗ ਜਿਹਦੇ ਜਿਹਦੇ ਵੀ ਖਿਲਾਫ ਹੋਊਗੀ, ਉਹਦੇ ਖਿਲਾਫ ਕਾਰਵਾਈ ਕਰਦੇ ਹਾਂ।
ਕਿਹਾ ਜਾ ਰਿਹਾ ਵੀ ਪਹਿਲਾਂ ਵੀ ਇਸ ਤਰ੍ਹਾਂ ਦੀ ਇਹਨਾਂ ਨੇ ਹਰਕਤ ਕੀਤੀ ਹੈ ਬੱਚਿਆਂ ਨੇ ਔਰ ਧਮਕੀ ਵੀ ਦਿੰਦੇ ਹੁਣ।
ਨਹੀਂ, ਸਾਡੇ ਕੋਈ ਧਿਆਨ ਚ ਨਹੀਂ ਹੈ, ਪਰ ਨਾ ਸਾਡੇ ਕੋਲ ਕਿਸੇ ਨੇ ਸ਼ਿਕਾਇਤ ਕੀਤੀ ਹੈ ਜੀ।
ਅੱਛਾ ਜੀ।
ਜੀ।
ਸਕੂਲ ਪ੍ਰਸ਼ਾਸਨ ਨਾਲ ਤੁਹਾਡੀ ਗੱਲ ਹੋਈ ਹੈ ਇਸ ਮਾਮਲੇ ਨੂੰ ਲੈ ਕੇ?
ਨਹੀਂ ਜੀ, ਸਾਡੀ ਇਹ ਸਕੂਲ ਪ੍ਰਸ਼ਾਸਨ ਨਾਲ ਨਹੀਂ ਗੱਲ ਹੋਈ।
ਫਿਲਹਾਲ ਤੁਸੀਂ ਕੀ ਕਾਰਵਾਈ ਕੀਤੀ ਹੈ ਜੀ ਸਰ?
ਅਸੀਂ ਉਹ ਬਿਆਨ ਮੁਤਾਬਕ ਜੋ ਵੀ ਬਣਦੀ ਹੈ ਕਾਨੂੰਨੀ ਕਾਰਵਾਈ ਕਰਦੇ ਹਾਂ।